ਇਹ ਕੱਲ ਇੱਕ ਹੋਟਲ ਗ੍ਰੀਨ ਹੈਗਾ ਜੀ, ਪੀ ਥਾਣਾ ਕੈਂਟ ਦੇ ਪੁੱਚੋ ਦੇ ਏਰੀਏ ਦੇ ਵਿੱਚ ਹੈਗਾ, ਤੇ ਉੱਥੋਂ ਇੱਕ ਲਵ ਗਰਗ ਵੱਲੋਂ ਸਾਨੂੰ ਕੰਪਲੇਂਟ ਮਿਲੀ ਸੀਗੀ ਕਿ ਉਹ ਆਪਣੇ ਹੋਟਲ ਦੇ ਵਿੱਚ ਸੀ ਤਾਂ ਤਿੰਨ ਅਣਪਛਾਤੇ ਵਿਅਕਤੀ ਆਏ ਆ। ਤਾਂ ਉਸਨੇ ਉਹਨਾਂ ਨੇ ਕਿਹਾ ਵੀ ਉਹਨਾਂ ਕੋਲ ਇੱਕ ਵੈਪਨ ਵੀ ਸੀਗਾ ਤੇ ਜਿਸ ਤੇ ਉਹਨਾਂ ਤੇ ਉਹਨਾਂ ਨੇ ਚਾਰ ਮੋਬਾਈਲ ਖੋਹ ਕੀਤੇ ਆ ਤੇ ਕੋਈ ਸੱਤ ਅੱਠ ਹਜ਼ਾਰ ਰੁਪਇਆ ਤਕਰੀਬਨ ਖੋਹ ਕਰਕੇ ਲੈ ਗਏ ਆ, ਜਿਸ ਤੇ ਕਾਰਵਾਈ ਕਰਦੇ ਹੋਏ ਅਸੀਂ ਮੁਕੱਦਮਾ ਦਰਜ ਕੀਤਾ ਹੈ ਜੀ। ਮੁਕੱਦਮਾ ਦਰਜ ਕਰਕੇ ਵੱਖ-ਵੱਖ ਸਾਡੀਆਂ ਇਨਵੈਸਟੀਗੇਸ਼ਨ ਟੀਮਾਂ ਇਹਦੇ ਵਿੱਚ ਕੰਮ ਕਰ ਰਹੀਆਂ ਨੇ। ਅਸੀਂ ਟੈਕਨੀਕਲ ਐਨਾਲਿਸਿਸ ਕਰ ਰਹੇ ਹਾਂ ਤੇ ਸੀਸੀਟੀਵੀ ਫੁਟੇਜ ਵਾਚ ਰਹੇ ਹਾਂ। ਇੱਕ ਕੋਈ ਕਾਰ ਸੰਬੰਧੀ ਵੀ ਜਾਣਕਾਰੀ ਸਾਹਮਣੇ ਆਈ ਹੈ, ਤਾਂ ਵੱਖ-ਵੱਖ ਐਂਗਲ ਤੇ ਅਸੀਂ ਕੰਮ ਕਰਕੇ ਜਲਦ ਤੋਂ ਜਲਦ ਦੋਸ਼ੀਆਂ ਨੂੰ ਟਰੇਸ ਕਰਕੇ ਤੇ ਅਗਲੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ ਜੀ।
ਸਰ, ਮੋਬਾਈਲ ਕੁਛ ਰਿਕਵਰ ਵੀ ਹੋਇਆ ਸਰ?
ਹਾਂਜੀ, ਇਹਦੇ ਵਿੱਚ ਉਹ ਜੋ ਸਾਨੂੰ ਕੰਪਲੇਨੈਂਟ ਨੇ ਉਹ ਦੱਸਿਆ ਸੀਗਾ ਕਿ ਉਹਨਾਂ ਤੋਂ ਚਾਰ ਮੋਬਾਈਲ ਲੈ ਗਏ ਸੀ ਤੇ ਤਕਰੀਬਨ ਸੱਤ ਅੱਠ ਹਜ਼ਾਰ ਰੁਪਇਆ ਸੀ ਉਹ ਲੈ ਗਏ ਸੀਗੇ। ਤਾਂ ਉਸ ਤੋਂ ਬਾਅਦ 'ਚੋਂ ਉਹ ਜਿਹੜੇ ਦੋਸ਼ੀਆਂ ਨੇ ਮੋਬਾਈਲ ਇੱਕ ਜਗ੍ਹਾ ਤੇ ਸਿੱਟ ਤੇ ਸੀ, ਕਿਉਂਕਿ ਮੋਬਾਈਲ ਉਹ ਚੱਲਦੇ ਹੀ ਸੀ, ਉਹਨਾਂ ਨੇ ਬੰਦ ਵੀ ਨਹੀਂ ਕੀਤੇ ਸੀ। ਤਾਂ ਅਸੀਂ ਉਹ ਸਾਡੀ ਟੀਮ ਸੀ, ਉਹ ਲੋਕੇਸ਼ਨ ਟਰੈਕ ਕਰਦੇ ਕਰਦੇ ਅਸੀਂ ਜਿੱਦਾਂ ਉਹ ਪਹੁੰਚ ਗਏ ਤੇ ਮੋਬਾਈਲ ਤਾਂ ਅਸੀਂ ਉਹ ਰਿਕਵਰ ਕਰ ਲਏ ਨੇ, ਬਟ ਹਜੇ ਦੋਸ਼ੀਆਂ ਦੀ ਭਾਲ ਜਾਰੀ ਹੈ ਜੀ। ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ ਜੀ।
ਕਿਹੜੀਆਂ ਧਾਰਾਵਾਂ ਤਹਿਤ ਮਾਮਲਾ ਦਰਜ?
ਇਹ ਬੀਐਨਐਸ ਦੀ ਤਿੰਨ ਸੌ ਨੌ ਚਾਰ ਹੈ ਜੀ, ਡਕੈਤੀ ਤਰ੍ਹਾਂ ਤੇ ਬਾਕੀ ਆਰਮਸ ਐਕਟ ਲੱਗਿਆ ਹੈਗਾ। ਤੇ ਪ੍ਰੀ ਕਿਉਂਕਿ ਐਸ ਪਰ ਸਟੇਟਮੈਂਟ ਜੋ ਸਾਨੂੰ ਸਟੇਟਮੈਂਟ ਦਿੱਤੇ ਸੀ, ਐਸ ਪਰ ਸਟੇਟਮੈਂਟ ਅਸੀਂ ਇੱਕ ਵਾਰ ਮੁਕੱਦਮਾ ਦਰਜ ਕਰ ਲਿਆ। ਡਿਊਰਿੰਗ ਇਨਵੈਸਟੀਗੇਸ਼ਨ ਜੈਸੀ ਸੂਰਤ ਫਿਰ ਅਕੋਰਡਿੰਗਲੀ ਅਸੀਂ ਅੱਗੇ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਸਰ, ਕੁੱਲ ਕਿੰਨੇ ਲੋਕ ਹੁਣ ਤੱਕ ਸਾਹਮਣੇ ਆਏ ਆ ਇਸ ਮਾਮਲੇ 'ਚ ਜਿਹੜੇ ਅਹ, ਲੱਗਦਾ ਜਿਹਨਾਂ ਨੇ ਲੁੱਟ ਖੋਹ ਦੀ ਘਟਨਾ ਨੂੰ ਅੰਜਾਮ ਦਿੱਤਾ?
ਇਹਦੇ ਵਿੱਚ ਜੋ ਸਾਨੂੰ ਕੰਪਲੇਨੈਂਟ ਨੇ ਦੱਸਿਆ ਸੀਗਾ ਕਿ ਤਿੰਨ ਜਾਣੇ ਆਏ ਸੀਗੇ, ਉਹਨਾਂ ਦੇ ਮੂੰਹ ਤੇ ਮੂੰਹ ਫੇਸ ਵਗੈਰਾ ਉਦੋਂ ਕਵਰਡ ਦੱਸ ਰਿਹਾ ਹੈਗਾ ਉਹ, ਤੇ ਇਸੇ ਚੀਜ਼ ਦੀ ਅਸੀਂ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ। ਫਿਲਹਾਲ ਅਸੀਂ ਤਿੰਨ ਜਣਿਆਂ ਬਾਰੇ ਸਾਨੂੰ ਸ਼ੱਕ ਹੈਗਾ, ਬਾਕੀ ਡਿਊਰਿੰਗ ਇਨਵੈਸਟੀਗੇਸ਼ਨ ਜੋ ਵੀ ਫੈਕਟ ਸਾਹਮਣੇ ਆਉਣਗੇ ਅਕੋਰਡਿੰਗਲੀ ਅਸੀਂ ਕਾਰਵਾਈ ਕਰਾਂਗੇ ਜੀ।
Talwandi Sabo Sardulgarh road ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated well qualified teaching staff, I C S E pattern, high-tech computer labs, special English speaking classes. Tara Convent School ਵਿੱਚ ਪ੍ਰੀ ਨਰਸਰੀ ਤੋਂ ਦਸਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।